ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਭਾਈ ਗੱਗੇ ਦੀ ਕਣਕ ਕੋਲ। ਅੱਛਾ, ਕਢਾਈ ਵੀ ਚੱਲਦੀ ਕਿੰਨੇ ਦੀ ਇੱਧਰ ਹੈ? ਵੀਹ ਵੀਹ ਬੀਜਣਾ ਹੋਣਾ ਹੈ ਨਾ?
ਤਾਂ ਆਪ ਉਹ ਦੇਖਦਾ ਵੀ ਇਹ ਇਹ ਟਾਈਮ ਵੀ ਹੈਗਾ ਹਲੇ।
ਹੈਗਾ ਟਾਈਮ, ਟਾਈਮ ਹੈਗਾ। ਉਹ ਕਣਕ ਵੱਢ ਕੇ ਬੀਜਦੇ ਆ। ਪਤਾ ਮੈਨੂੰ ਫੋਨ ਆ ਗਿਆ ਬਲਵਿੰਦਰ ਸਿੰਘ ਹਫਸਾਬਾਦ।
ਹੂੰ। ਅੱਛਾ।
ਬਾਈ ਮਿਲਿਆ ਤਾਂ ਮੈਨੂੰ ਦੁਪਹਿਰੇ ਰੋਪੜ ਤੇ ਆਉਂਦੇ ਨੂੰ।
ਹੂੰ।
ਖਬਰ ਸਾਰਾ ਪੁੱਛਦਾ ਤਾਂ ਸਾਰਿਆਂ ਦੀ, ਮੈਂ ਸਭ ਠੀਕ ਆ ਭਾਈ, ਠੀਕ ਨਹੀਂ? ਮੈਂ ਕਹਿੰਦਾ ਮੇਰਾ ਨਾਮ ਲੈ ਦੀ ਬਲਵਿੰਦਰ ਸਿੰਘ ਹਫਸਾਬਾਦ, ਮੈਂ ਕੋਈ ਗੱਲ ਨਹੀਂ ਲੈ ਦੂੰਗਾ ਯਾਰ। ਹੈ ਕਿ ਨਹੀਂ? ਜੇ ਮੇਰੇ ਆਦਰਾ ਜੀ ਤਾਂ ਫਿਰ ਮੈਂ ਲੈ ਨਹੀਂ, ਭੁੱਲ ਵੀ ਜਾਂਦਾ ਯਾਰ। ਇੱਕ ਬਾਈ ਮਿਲਿਆ ਮੈਨੂੰ ਉੱਥੇ ਦਾ ਆਪਣਾ ਲਾਈਟਾਂ ਕੋਲ ਮਿਲਿਆ, ਉੱਥੇ ਵੀ ਲਾਈਟਾਂ ਕੋਲ ਵੀ ਬਾਈ ਦਾ ਪਿੰਡ ਮੇਰੇ ਸਾਲਾ ਆਦਮੀ ਆਉਂਦਾ ਹੁਣ। ਉਹਦਾ ਅੱਠ ਹੀ ਮਿਲਿਆ, ਇਹਨੇ ਲਾਈਟਾਂ ਹੋ ਗਿਆ। ਕਹਿੰਦਾ ਬਾਈ ਫੇਰ ਮਿਲੂਗੇ, ਫੇਰ ਮਿਲੂਗੇ। ਤੇਰਾ ਬੜਤੀ ਕਣਕ ਤਾਂ ਹੈ ਲੱਗੇ ਵੱਢਣ।
ਲੱਗੇ ਹੋਏ ਹਲੇ ਤਾਂ।
ਆਹ ਤਾਂ ਕੱਲ ਦੀ ਵੱਢੀ ਹੁਣ ਗੱਗੇ। ਹਾਂ
ਹਾਂ, ਕੱਲ ਲੱਗੇ ਹੋਏ ਤੇ।
ਹੈ ਇਤਨਾ ਮੀਂਹ ਪਿਆ ਬੜਿਆ ਬਾਬਾ ਵਿੱਚ ਬਹੁਤ ਇਹ ਸਾਡੀ ਧੁੱਪ ਨਹੀਂ ਨਾ ਲੱਗਦੀ।
ਹੂੰ। ਵਿੱਚ ਤਾਂ ਬਣਨਾ ਹੀ ਆ ਫਿਰ।
ਜੇ ਕਿਤੇ ਇਹੀ ਜੇ ਇਹੀ ਕਣਕ ਬਾਹਰ ਹੁੰਦੀ ਹੁਣ ਸੁੱਕ ਜਾਣੀ ਸੀ।
ਸ਼ੁਕਰ ਆ ਉਰੇ ਤਾਂ ਧੁੱਪ ਉਹ ਘੇਣ ਦੇ, ਉਹ ਧੁੱਪਾਂ ਲਾ ਦੀ ਚੱਕਰ ਆ।
ਹੋਰ ਹਾਂ
ਹੁਣ ਹਵਾ ਚੱਲੂਗੀ, ਹਵਾ ਨਾਲ ਕੱਟ ਕਰਨਾ। ਇਹ ਤਾਂ ਉਲਟ ਪੁਲਟ ਕਰਨੀ ਪੈਣੀ ਇੱਕ ਵਾਰ।
ਹੋਰ ਸਾਰੀ ਉੱਥੇ ਮੈਂ ਕਹਿੰਦਾ ਵੱਢਣੇ ਹੁਣ ਆਏ ਆ ਇਹ
ਕਣਕ ਦਾ ਫਰਕ ਆ ਬੂਟਿਆਂ ਵਾਲੀ ਦਾ ਦੇਖ ਜੀ।
ਇਹ ਹੁਣ ਵੱਢਣ ਆਏ ਆ।
ਪਤਾ ਨਹੀਂ ਕਿੱਦੇ ਗਏ ਵੇ, ਮੈਂ ਤਾਂ ਆਪ ਹੁਣ ਦੇਖਿਆ।
ਉਹ ਕੱਦੇ ਕਾਏ ਲੱਪੜ ਵੱਢਣ ਮੈਂ ਤਾਂ ਫਿਰ ਕੱਲ ਦੀ ਉਹ ਆ ਤਾਂ ਜੜ ਤਾਂ ਨਹੀਂ ਆਉਂਦੀ। ਇੰਨਾ ਮੀਂਹ ਜ਼ਿਆਦਾ ਨਹੀਂ ਹੈਗਾ ਕਿ
ਉਰੇ ਹੁਣ ਬੂਟੇ ਦਾ ਫਰਕ ਆ।
ਉਹ ਇੰਨਾ ਤਾਂ ਬੂਟੇ ਦੇ ਪੱਤੇ ਨੇ ਰੋਕ ਜਾਣਾ।
ਤੂੰ ਆਹ ਦੇਖ ਇੱਧਰ ਬੱਲ ਦਾ ਫਰਕ ਦੇ ਬੂਟਿਆਂ ਵਾਲੀ ਦਾ ਹੈ।
ਬੱਲ ਤਾਂ ਠੀਕ ਹੈਗਾ, ਠੀਕ ਹੈ।
ਰੜੇ ਵਾਲੀ ਬੱਲ ਕਹੀ ਜੀ, ਇਹ ਬੱਲ ਕਹੀ ਜੀ, ਝਾੜ ਦਾ ਇਹ ਆ ਫਰਕ
ਦਾਣਾ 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 ਇਹਦੇ ਨਾਲ ਵੀ ਠੀਕ ਹੈ। ਊਂ ਸਿੱਧੀ ਬਾਬਾ ਊਂ ਝਾੜ ਘਟ ਜਾਂਦਾ।
ਆ। ਝਾੜ ਘਟ ਜਾਣਾ ਬਸ।
ਦਾਣਾ ਇਹਦਾ ਵੀ ਠੀਕ ਹੁੰਦਾ, ਦਾਣੇ ਦੀ ਕਿੰਨੀ ਤੇ ਕਸਰ ਨਹੀਂ ਹੈਗੀ। ਲੈ ਦਾਣਾ ਤਾਂ ਇਹਦਾ ਵੀ ਠੀਕ ਹੈ, ਹਵਾ ਨਹੀਂ ਫਿਰੀ ਵੀ ਹੈਗੀ, ਠੀਕ ਹੈ ਦਾਣਾ। ਜੇ ਪਤਲਾ ਹੀ ਹੈ ਸਾਲਾ, ਹੈ ਠੀਕ ਹੈ ਹਨਾ।
ਹੂੰ, ਤਾਂ ਬਦਲਾ ਇੱਥੇ ਝਾੜ ਮਾਰਦੇ ਦਵਾਈ ਦਾ।
ਹੂੰ ਇਹ ਝਾੜ ਬੂਟੇ ਇਹੀ ਪੰਗਾ ਹੈ।
ਜਿੰਨਾ ਆ ਗਿਆ ਲਾਹਾ ਵਾ ਇਹਦਾ ਬੂਟਿਆਂ ਕਰਕੇ।
ਭਾਈ ਮਿਲਿਆ ਤਾਂ ਮੈਂ ਸੱਚੋ ਲਾਈਟਾਂ ਮੈਂ ਜਰਕਦਾ ਜਰਕਾ ਕਹਿੰਦਾ ਬਾਈ ਮੇਰਾ ਪਿੰਡ ਇਹਨੇ ਥੋੜੇ ਲਾਈਟਾਂ, ਮੈਂ ਕਹਿੰਦਾ ਬਾਈ ਫੇਰ ਮਿਲੂਗੇ ਤਾਂ ਲੋੜ ਤੂੰ। ਇਹਨੇ ਲਾਈਟਾਂ ਹੋ ਗਈਆਂ। ਜੜ ਆਉਂਦੀ ਆ
ये माड़ा मोटा कहीं कहीं थोड़ा बहुत।
ਹੈ ਆ ਦੇ ਆਉਂਦੀ ਆ ਜੀ, ਆਉਂਦੀ ਆ।
इधर नहीं आया है, इधर नहीं आया है।
ਇਹ ਸਾਲੀ ਮਿੱਟੀ ਖਰਾਬ ਕਰਦੀ ਆ ਹੈ।
कहीं कहीं जो डूंगा है ना,
ਉੱਥੇ ਨਾ ਫਿਰ ਪਤਾ ਕਿਆ ਚੱਕਰ ਹੈ, ਉੱਥੇ ਫਿਰ ਕਹਿੰਦੇ ਟਰੈਕਟਰ ਘੁਮਾਓ ਸਾਰੀ ਪਰੇ ਵੀ ਟਰੈਕਟਰ ਘੁਮਾਓ ਖਾਲੀ ਜਾਂ ਮਿੱਟੀ ਡਲੀ ਵਿੱਚ ਜਾਣੀ ਹੈ। ਇਹ ਆਹੀ ਪੰਗਾ ਪੈਂਦਾ ਮੀਂਹ ਤੇ।
नहीं अब नहीं आएगा।
ਦੱਬ ਕੇ ਵੱਢੀ ਜਾਏ ਮਾੜੀ ਜੜ।
भविष्य एक आध गो आता है कभी कभी, डर नहीं आएगा।
ਮਾਰ ਦੇ ਬੱਗੇ ਹੋ, ਜਿੰਨੀ ਕੁ ਵੱਡੀ ਵੀ ਨੂੰ ਦਾਤੀ ਮਾਰ ਦੇ, ਮੈਂ ਇਕੱਠੀ ਬੰਨ ਹੋਣੀ ਹੈ ਨਾ। ਇਹਨੂੰ ਦਾਤੀ ਮਾਰ ਦੇ ਕੱਲ ਨੂੰ, ਫਿਰ ਇਕੱਠੀ ਵੱਢ ਹੋ ਜਾਣੀ ਹੈ।
ਹਵਾ ਹਵਾ ਤਾਂ ਲਾਉਣੀ ਪੈਣੀ ਬਾਈ ਨੂੰ, ਲਾਉਣੀ ਪੈਣੀ ਹਵਾ ਤਾਂ।
ਹਵਾ ਤਾਂ ਉਹਨੂੰ ਲੱਗਣੀ ਆ, ਠੀਕ ਆ। ਹੁਣ ਜਿਹੜੀ ਹੁਣ ਵੱਢ ਹੁੰਦੀ ਆ, ਜਿਹੜੀ ਆਹ ਵਾ ਗਿੱਲੀ ਆ, ਘੰਟਾ ਅੱਧਾ ਘੰਟੇ ਦਾ ਕੰਮ ਹੈ।
ਆ ਤਾਂ ਠੀਕ ਆ, ਦਿਖਦੀ ਹੋਊਗਾ ਐ ਉੱਪਰ ਪਈ ਆ।
ਦਾਤੀ ਨਾਲ ਐਂ ਥਲ ਦਵੇ ਬਸ, ਆਏ ਐਂ ਥਲ ਦਵੇ ਉਹਨੂੰ ਬਸ, ਇੰਨੇ ਇਹਨੂੰ ਹਵਾ ਵੜ ਜਾਣੀ ਬਸ। ਠੀਕ ਨਹੀਂ? ਪੱਛੋਂ ਤਾਂ ਚੱਲਦੀ ਆ, ਚੱਲਦੀ ਨਹੀਂ ਹਲੇ ਇੱਥੇ।
ਪੱਛੋਂ ਚੱਲਦੀ ਬੂਟਿਆਂ ਪੱਛੋਂ ਪੱਛੋਂ ਮੈਂ ਆਉਂਦੀ ਨਹੀਂ ਬੂਟੇ 'ਚ, ਪੱਛੋਂ ਦਾ ਚੱਕਰ ਇਹ ਲਾਏ ਵੇ ਹਿਸਾਬ ਨਾਲ ਬੂਟੇ, ਪੱਛੋਂ ਐਂਟਰੀ ਨਹੀਂ ਕਰਦੀ ਚ।
ਪੱਛੋਂ ਵੀ ਕਿਆ ਕਰੂਗੀ, ਛਾਵਾਂ ਹੀ ਛਾਵਾਂ ਲੱਗਣੀ ਸਾਲੀ। ਹਾਂ, ਬੂਟਾ ਹੀ ਸਾਲੀ ਸਿਫਤ ਹੈ।
ਬੂਟੇ ਤਾਂ ਤਕੜੇ ਆ, ਤਿੰਨ ਸਾਲ ਹੋ ਗਏ ਬੂਟਿਆਂ ਨੂੰ, ਚੌਥਾ ਚੱਲ ਚੌਥਾ ਸ਼ੁਰੂ ਹੋ ਗਿਆ।
ਹੂੰ ਤਿੰਨ ਸਾਲ ਹੋ ਗਏ, ਚੌਥਾ ਸਟਾਰਟ ਹੋਇਆ, ਗਾਹਾਂ ਪੰਜਵਾਂ ਹੋ ਜਾਣਾ ਧਾਨਾਂ 'ਚ ਕਣਕ 'ਚ, ਕਣਕ 'ਚ ਹਨਾ।
ਹਾਂ, ਤਿੰਨ ਪੂਰੇ ਹੋ ਗਏ। ਹਾਂ, ਗਾਹਾਂ ਪਟਾ ਹੋ ਜਾਣੇ। ਆਹ ਸਾਲ ਦੇਖਿਓ ਜੱਟ, ਆਹ ਸਾਲ ਬਰਸਾਤਾਂ ਦੇ ਬਾਅਦ ਦੇਖਿਆ ਜੇ ਰੇਟ ਬਣ ਗਿਆ ਤਾਂ ਵੇਚ ਦੇਣਾ।
ਆਹੋ ਹਾਂ ਨਾ ਠੀਕ ਆ। ਮਸ਼ੀਨਾਂ ਚੱਲ ਪਈਆਂ ਦੁਪਹਿਰੇ ਤੇ।
ਉਹ ਰੜੇ ਮੈਂ ਚੱਲੇ ਜਾਣੀ ਆ, ਧੁੱਪਾਂ ਬਥੇਰੀ ਪਈ ਆ, ਜੇ ਥੋੜੀ ਬਹੁਤ ਪਈ ਆ।
ਹਾਂ, ਧੁੱਪਾਂ ਬਥੇਰੀ ਪਈ ਆ ਹੁਣ। ਜੋ ਇਹ ਕਣਕ ਦੇ ਖੜਕਦੀ ਆ ਲੈ, ਜੇ ਹੁਣ ਆਪਾਂ ਇਹਦਾ ਪਪੂਲਰ ਆ ਮੈਂ ਜਿਹੜੀ ਬਾਹਰ ਆ ਉਹ ਧੁੱਪ ਲੱਗਦੀ ਲੈ, ਆ ਵੀ ਖੜਕਦੀ ਲੈ ਲੈ।
ਇਹ ਵੀ ਹਾਂ
ਖੜੀ ਕਣਕ ਦਾ ਫਰਕ ਰਹਿੰਦਾ, ਜਿਹੜੀ ਗਿਰੀ ਵੀ ਉਹ ਸਲਾਬੀ ਵੀ ਆ। ਹੁਣ ਆਹ ਤਾਂ ਜਿਹੜੀ ਹੁਣ ਵੱਢ ਹੁੰਦੀ ਥੋੜੀ ਸੁੱਕੀ ਪਈ ਆ।
ਐ ਉਹ ਉੱਠੀ ਵੀ ਐ ਨਾ, ਉਹਦਾ ਜਿਹੜੀ ਮੀਂਹ ਪਿਆ ਹੇਠਾਂ ਦਬਾਬ ਗਈ ਉਹ।
ਹੂੰ ਕੱਲ ਮਾਰ ਦੇਵੇ ਇੱਕ ਵਾਰੀ, ਹਵਾ ਹੀ ਫਿਰਨੀ ਇਹਨੂੰ, ਇੱਥੇ ਧੁੱਪ ਲੱਗਣੀ ਆ।
ਇੱਕ ਵਾਰ ਹੱਥ ਜਿਹਾ ਮਾਰਨਾ ਪੈਣਾ ਇਹ ਚ, ਹਵਾ ਹੀ ਫਿਰਨੀ ਆ ਇਕੱਠੀ ਆ ਸਾਰੀ, ਇਕੱਠੇ ਹੀ ਕਰਨਾ ਕੰਮ ਆਪਾਂ ਸਾਰੀ ਵੱਢ ਕੇ ਇਹ ਵਿੱਚ ਇਹ ਡੇਢ ਕਿੱਲਾ ਹੋ ਗਿਆ ਤੇਰਾ, ਦੋ ਦਿਨ ਵਿੱਘੇ ਉਹ ਆ,
ਧੁੱਪ ਆਹੋ ਫਿਰ। ਹੂੰ
ਇੱਕ ਇੱਕ ਦਿਨ ਕੱਢਣੀ ਆ ਇਹ।
ਆਹੋ, ਇੱਥੇ ਵਿਚਾਲੇ ਜੀ ਲਾ ਦੇਵੇ ਸਾਲਾ ਸੈੱਟ ਆ, ਉਹਨੂੰ ਤਾਂ ਫੱਟਾ ਹੀ ਲਾਉਣਾ।
ਥੈਸ਼ ਤੇਰਾ ਹੋ ਗਿਆ ਹਟ ਨਹੀਂ, ਕਰ ਲਓ ਤਿਆਰੀ ਹੁਣ।
ਤਿਆਰੀ ਉਹ ਹੈ, ਤਿਆਰੀ ਉਹ ਆਪਣਾ ਟਰੈਕਟਰ ਮਗਰ ਪਾ ਲਿਆ ਸੀ,
ਮਤਲਬ ਰਿਪੇਅਰ ਜੀ ਹੋ ਗਈ ਉਹਦੀ, ਕਿਤੇ ਉਰੇ ਆ ਕੇ ਹੋਰੇ ਗੱਗਾ ਗਾਹ ਪਾ ਲਵੇ ਕਿਤੇ, ਕਿਤੇ ਉਰੇ ਪਹਿਲਾਂ ਇੱਕ ਦਿਹਾੜੀ ਪਰ ਉੱਪਰ ਲੱਗੇ ਥੈਸ਼ ਉੱਪਰ।
ਗਲੀਸ ਕਰਤਾ ਉਹਨੂੰ, ਗਲੀਸ ਹੋਇਆ ਪਿਆ, ਗਲੀਸ ਹੋਇਆ ਪਿਆ ਉਹਨੂੰ। ਲੈ ਨਾ ਦਿਹਾੜੀ ਕਾਹਦੇ ਲੱਗਣੀ ਹੈ? ਠੀਕ ਆ, ਉੱਧਰ ਜੜਾਂ ਜਿਹੀਆਂ ਕੱਢਣ ਲੱਗੇ ਆ ਹੁਣ ਬੂਟਿਆਂ ਦੀਆਂ।
ਕਾਹਦੀਆਂ ਬੂਟਿਆਂ ਦੀਆਂ? ਅੱਛਾ, ਕਿਆ ਲਾਉਣਾ ਉੱਥੇ, ਲਾਉਣਾ ਕਿਆ ਉੱਥੇ?
ਮਹਾ ਬਾਈਏ ਹੁਣ ਲਾਉਣੀ ਤਾਂ ਹਲੇ ਕੋਈ ਪਤਾ ਨਹੀਂ ਵੀ ਕਿਆ ਲੱਗਣਾ ਹੈ। ਮੈਂ ਜੜਾਂ ਤਾਂ ਕੱਢ ਲਈਏ ਹਲੇ, ਠੀਕ ਨਹੀਂ?
ਲੈ ਖੇਤ ਖੇਤ ਸੈੱਟ ਕਰਨਾ ਹਲੇ।
ਹਾਂ,
ਚੱਲ ਫਿਰ ਚੱਲਦੇ ਆਂ, ਦੇਖਦੇ
ਮੀਂਹ ਜਿਹਾ ਪਿਆ ਵਾ ਤਾਂ ਮਹਾ ਹੁਣ ਵਾਦੇ ਹੁਣ ਵਧੀਆ ਬਹਿ ਜਾਊਗਾ। ਕਿਣੀਆਂ ਜਿਹੀਆਂ ਪਈਆਂ, ਸਲਾਬਾ ਹੋਇਆ ਵਾ ਧਰਤੀ ਨੂੰ ਪੂਰਾ। ਠੀਕ ਨੀ?
ਚੱਲ ਚੱਲੀ ਫਿਰ ਕੱਢਦੇ ਆਂ।
ਹਾਂ ਚੱਲ। ਅੱਛਾ, ਜਿਹੜੇ ਬਬੂਲਰਾਂ ਮਾ ਮੱਕੇ ਹਲੇ ਦੂਈਆਂ ਖੜੀਆਂ, ਜਿਹੜੇ ਬਬੂਲਰਾਂ ਮਾ ਮੱਕੀਆਂ ਦੀਆਂ ਟੇਢੀਆਂ ਹੋ ਗਈਆਂ, ਮਾੜੀ ਹੁੰਦੀ ਨਾ ਮੱਕੀ, ਉਹ ਟੇਢੀਆਂ ਹੋ ਗਈਆਂ।
ਹੂੰ ਅੱਛਾ, ਉਹਦੀ ਮੱਕੀ ਬਹੁਤ ਖੜੀ ਆ ਆਦੀ ਆਮੇ ਦੀ ਬੂਟੇ ਮੈਂ ਦੇਖੀ ਤਾਂ
ਕਿਹਦੀ ਕਿਹਦੀ ਪੰਮੇ ਦੀ
ਪੰਮਾ ਬਾਈ
ਉਨੀ ਵਧੀਆ ਨਹੀਂ ਹੁੰਦੀ ਬੂਟਿਆਂ ਮੈਂ ਯਾਰ।
ਮੈਂ ਦੇਖੀ ਬਾਈ ਆ
ਉਹ ਹੋਊਗੀ ਵਧੀਆ, ਚੱਲ ਮੰਨ ਕੇ ਚੱਲ, ਉਹ ਉਹ ਚੀਜ਼ ਨਹੀਂ ਹੈਗੀ ਫਿਰ ਵੀ ਜਿਹੜੀ ਰੜੇ ਵਾਲੀ ਹੁੰਦੀ।
ਯਾਰ, ਰੜੇ ਵਾਲੀ ਕਹਿੰਦਾ ਬੂਟਿਆਂ 'ਚ ਕਹਿੰਦਾ ਹਿਸਾਬ ਲਾ ਕੇ ਦੇਖ, ਬੂਟਿਆਂ ਵਾਲਾ ਹਿਸਾਬ, ਉਹਦੇ ਹਿਸਾਬ ਨਾਲ ਬਹੁਤ ਤੜੀ ਖੜੀ ਆ।
ਆਹੋ ਚੱਲ, ਅਗੇਤੀ ਬੀਜੀ ਵੀ ਆ ਉਹਨੇ, ਅਗੇਤੀ ਬੀਜੀ ਵੀ ਆ। ਲੈ ਆ ਮਸ਼ੀਨ ਦੀ ਆਵਾਜ਼ ਆਉਂਦੀ, ਚੱਲ ਪਈਆਂ।
ਟਾਈਮ ਲਾਂਦੀ ਬਾ ਉਹ ਚੀਜ਼, ਬੂਟਿਆਂ ਮੋਟੀ ਟਾਈਮ ਲਾਂਦੀ ਬਸ।
ਆ ਤਾਂ ਦੋ ਚਾਰ ਦਿਨ ਮੈਂ ਚੁੱਕਦੇ ਨਹੀਂ ਸਾਹਿਬ ਕਣਕ ਜਿਹੜੀ ਬੂਲੇ ਦੇ ਬਾਹਰ ਹੈ ਚੁੱਕਦੇ।
ਮਸ਼ੀਨ ਨਾਲ ਦਾ ਕਿਆ, ਮਸ਼ੀਨ ਨਾਲ ਦਿਹਾੜੀ ਗੋਲੀ ਵਾਂਗੂ ਚੱਲਦਾ ਕੰਮ।
ਹਾਂ
ਚੱਲ ਚੱਲੀਏ।
ਚੱਲ।
ਤੇ ਫੇਰ
ਗੜ ਬਹੁਤ
ਬਹੁਤ ਜ਼ਿਆਦਾ ਹੈ।
ਇੱਕ ਲੈਣ ਹਲਦਾ, ਇੱਕ ਲੈਣ ਪੱਟੀ ਦੇ ਕਿੰਨੇ ਆ ਗਏ।
ਹੈ
ਲੈ ਤੇ ਇੱਕੇ ਫਲ ਲੱਗਿਆ।
ਹਾਂ ਹਾਂ ਆ ਦੇ ਤਾਂ ਲੈ ਬੰਦੇ ਬੰਦੇ ਜਿਹੜੇ ਨਿਕਲਦੀਆਂ, ਉਹ ਤਾਂ ਫਾਲੇ ਹੀ ਤਕੜੇ ਆ ਜਿਹੜਾ ਪਟ ਪਟ ਕੇ ਸੁੱਟਦੇ ਆ। ਇਹ ਸਾਲੇ ਦੂਏ ਖੇਤ ਮਾ ਭਰ ਜਾਣਾ ਜਾ ਕੇ ਦੀ ਹੁੰਦੀ ਆ ਉੱਪਰੇ ਹੀ ਜਾੜੀ। ਇੱਥੇ ਉੱਧਰ ਡੂੰਬਣਾ ਚਿੰਬੜਿਆ ਰਿਸ਼ਤੇ ਦੇ ਮੁੰਡੇ ਨੂੰ ਉਰੇ ਸਾਲਾ ਡੂੰਬਣਾ ਚਿੰਬੜ ਗਿਆ ਉਰੇ, ਪਤਾ ਨਹੀਂ ਕਿੱਧਰ ਤੇ ਆਇਆ, ਇੱਥੇ ਹੀ ਚਿੰਬੜ ਗਿਆ।
ਹੂੰ
ਉਹਨੂੰ ਚੱਠਿਆ ਪੜ ਕੇ ਬਚਿਆ ਉਹ ਮੋਟਰ ਉੱਪਰ, ਸਾਰੇ ਸਾਲਾ ਉੱਪਰ ਪੈ ਗਿਆ ਡੂੰਬਣਾ। ਮਾਰਿਆ ਇੱਧਰ ਨੂੰ ਰੱਖੇਗਾ ਡੋਲ ਕਿਨੂੰ ਗੱਭੇ ਰੱਖੇ ਸਿੱਧੇ ਕਰਨਾ ਹੈ, ਫੇ ਬਾਈ ਆਣਾ ਨਾ ਉਹਨੇ।
दोबारा लगाएगा फिर पट।
ਹਾਂ ਅੱਛਾ इसके बोल बोले इसको दूर ਨੂੰ ਰੱਖ ਯਾਰ। ਹੋ ਬੋਲੇ ਆਏ ਓ ਦੂਰ ਹੋ ਜਾ। ਚੱਲ ਬੋਲੇ ਉੱਧਰ ਨੂੰ ਚੱਲ ਬੋਲੇ ਉੱਧਰ ਬਹਿ ਜਾ, ਸ਼ਾਮਾਂ ਬੈਠੇ ਖੜ ਜਾ ਉਰੇ। ਹਾਂ, ਇਹ ਸ਼ਾਮਾਂ ਖੜਨਾ, ਸ਼ਾਮਾਂ ਖੜ ਜਾ ਉਰੇ। ਹਾਂ, ਇੱਧਰ ਸਿੱਧੀ ਹੁਣ ਐ ਐ ਚਾਹੇ ਫਿਰ ਉਧਰ ਹੀ ਇੱਧਰ ਕੱਢਣੀ ਆ, ਠੀਕ ਨੀ? ਇੱਥੇ ਖੇਲ ਲੈ ਪੁੱਤ ਬੈਠ ਕੇ, ਜਿੰਦੇ ਬੈਠ ਕੇ ਖੇਲ ਲੈ ਉਰੇ ਗਾਰੇ 'ਚ। ਹਾਂ, ਖੇਲੀ ਜਾਂਦੇ ਅਸੀਂ ਚੁੱਪ ਨਹੀਂ ਆਵੇ ਤੈਨੂੰ ਆਈ ਧੁੱਪ ਮਾ।
ਇਹ ਸੱਚਾ ਹੈ ਤੈਨੂੰ।
ਹਾਂ ਨਾਨੂ ਹੈ ਬਈ, ਮੈਂ ਕੱਲ ਨੂੰ ਕਰੂੰਗਾ, ਬਾਕੀ ਐ ਲੋਟ ਪਾਉਂਗਾ। ਮੇਰਾ ਟਾਈਲੇ ਮੈਂ ਜੜਾਂ ਲੱਦਣੀਆਂ ਪੈਣੀਆਂ ਸਾਰੀਆਂ ਹੀ। ਆਹ ਫੇਰ ਇਹ ਛੋਟੇ ਲੋਟ ਬਹਿਣਾ, ਫੇਰ ਲੰਬੇ ਲੋਟ ਬਾਅਦ ਦੂੰਗਾ, ਫਿਰ ਗਾਲੀ ਗਾ ਚੱਕੀ ਜਾਉਂਗੇ। ਬੜਾ ਕੰਮ ਕਰਤਾ ਸਭ ਬਹੁਤ ਜੜਾਂ ਦੀਆਂ ਹਾਲੇ ਬਾਈ। ਦੇਖ ਲੈ ਤੂੰ, ਹਾਲੇ ਐ ਮਾਰਦੇ ਪੜ ਪੜ ਕੇ ਛੱਡਤੇ ਹੀ ਹੈ।
ਤਕੜੇ ਫਲ ਨੇ।
ਹੋਰ ਉਹ ਦੇਖ ਲੈ, ਉਹ ਪੈਰਾਂ 'ਚ ਬੈਠਾ, ਦੇਖ ਲੈ, ਚਾਹੇ ਸੇਕ ਨਹੀਂ ਆਉਂਦਾ ਦੇਖ ਘਾਟਾ ਤੇ ਗਿਆ ਵੇ।
ਹਾਂ, ਆਉਂਦੀ ਆ ਝਾਟੀ ਕਿਆ ਸਵਾਲ, ਗਰਮੀ 'ਚ ਬੈਠਾ, ਗਰਮੀ 'ਚ। ਆ ਜਾ, ਬੰਦ ਕਰ ਦੇ। ਆਇਆ ਹੁਣ ਉਤਰਿਆ।
ਉਤਰੀ ਉੱਤਰ ਚੱਲਦੇ ਆ ਹਲੇ।
ਹਾਂ, ਮੈਂ ਕੱਲ ਨੂੰ ਆਇਆ ਕਰੂੰਗਾ, ਕੱਲ ਨੂੰ ਫੋੜ ਮਗਰ ਪਾ ਜਾਊਂਗਾ ਟਰੇਲਾ, ਇਹਦੇ ਮਗਰ ਫਾਲੇ ਲੈ ਆਈ ਇੱਕ ਨਹੀਂ ਜਿਹੜਾ ਬਹੁਤ ਨਿਕਲਿਆ, ਫੇਰ ਕੱਲ ਨੂੰ ਨਿਕਲਿਆ ਹੋਣੀਆਂ।
ਹੂੰ, ਬਹੁਤ ਜੜਾਂ ਨਿਕਲੇ ਆਈਆਂ। ਹੂੰ,
ਅੱਛਾ, ਇਹ ਛੋਟੇ ਲੋਟ ਦੇਖ, ਹੁਣ ਲੰਬੇ ਲੋਟ ਪਈ ਗਿਆ ਇਹ, ਜੇ ਨਾ ਇਹ ਲੋਟ ਚੱਲਦਾ ਫੇਰ ਨਿਕਲਣੀ ਆ।
ਹਾਂ, ਇਹ ਵੀ ਨਿਕਲੂਗੀ।
ਹਾਂ, ਹੋਰ ਕੀ ਆ, ਫਿਰ ਗਾਇਲ ਕਾ ਚੱਕੀ ਜਾਊਂਗੇ ਅਸੀਂ। ਕੱਲ ਸਵੇਰੇ ਹੋ ਰਹੀ ਆ ਜਾ ਤੂੰ, ਇਹਦਾ ਕੰਮ ਕਰਦੀ ਏ।
ਪੱਧਰਾ ਵਾਹੂੰਗੇ, ਪੱਧਰਾ ਵਾਹੂੰਗੇ।
ਹਾਂ, ਕਿਆ
ਸਵੇਰੇ ਸਪਰੇਅ ਹੋਣੀ ਆ, ਸਵੇਰੇ ਸਪਰੇਅ।
ਸਵੇਰੇ ਸਪਰੇਅ ਹੋਣੀ ਆ, ਸਪਰੇਅ ਕਰਕੇ ਸ਼ਾਮ ਨੂੰ ਆਉਣਾ ਪੈਣਾ। ਸ਼ਾਮ ਨੂੰ ਥੋੜਾ ਟਾਈਮ ਨਹੀਂ ਹੁੰਦਾ ਇੰਨਾ।
ਦੁਪਹਿਰ ਨੂੰ ਬਾਜੂਗਾ ਇਹਨੂੰ ਮੋਟਾ ਮੋਟਾ।
ਟਾਇਰ ਖੜ ਜੂਗਾ ਕਰਨਾ ਜਾਂ ਦੇਖ ਕੇ ਆਇਆ ਤਾਂ।
ਹਾਂ ਹੂੰ ਹਾਂ, ਚਾ ਕੱਲ ਨੂੰ ਸ਼ਾਮ ਨੂੰ ਕਰ ਦੂੰਗੇ ਸਪਰੇਅ ਤਾਂ।
ਹਾਂ, ਸਪਰੇਅ ਸ਼ਾਮ ਨੂੰ ਚੱਲੂਗਾ, ਸਵੇਰੇ ਇਹਨੂੰ ਕਰ ਦਿੰਦੇ ਕੰਮ, ਠੀਕ ਨਹੀਂ?
ਠੀਕ।
ਹੋਰ ਕਿਆ, ਸਵੇਰੇ ਸਾਢੇ ਉੱਠਦੀ ਸਾਰ ਹੋਰੇ ਗਿਆਰਾਂ ਵਜੇ ਕਰਕੇ ਲੱਗ ਜਾਣਾ ਆਪਾਂ ਨੇ, ਠੀਕ ਨਹੀਂ?
ਆਹੋ,
ਹੋਰ ਕਿਆ, ਜਿਹੜਾ ਵੀ ਹਲੇ ਬਹੁਤ ਰਹੀਆਂ ਵੀ ਆ।
ਮੈਂ ਕਹਿੰਦਾ ਟਰਾਲਾ ਭਰ ਜਾਣਾ।
ਮਸ਼ੀਨ ਦਾ ਕਰ ਦੇਣਾ, ਮਸ਼ੀਨ ਦਾ ਲੈਣਾ ਤਾਂ ਘੱਟ ਤੇ ਘੱਟ ਦਸ ਹਜ਼ਾਰ ਰੁਪਈਆ ਸੱਤ ਹੈ।
ਨਜ਼ਾਰਾ ਲਿਆਂਦਾ ਵਾ ਫੋਰ ਬਾਈ ਫੋਰ ਨੇ। ਇਹਨਾਂ ਸਾਲੇ ਨੂੰ ਪਰਵਾਹ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਪੱਟੀ ਜਾ।
ਉਹਨੂੰ ਕਿਆ ਪਤਾ, ਫਾਲੇ ਵੀ ਪਿੱਛੇ ਤਕੜੇ ਚਾਹੀਦੇ ਆ। ਨਹੀਂ ਵੀ ਫਾਲੇ ਵੀ ਆਏ ਆਏ ਹੋਏ ਤੇ ਥਲੇ ਜਿਹੜਾ ਪੋਲੀਓ ਹੋਇਆ ਬੰਦਾ ਲੱਤ ਨੂੰ, ਹੈ ਕਿ ਨਹੀਂ? ਜੇ ਫਾਲੇ ਤਕੜੇ ਤਾਂ ਹੀ ਕੱਢਦੇ ਆ।
ਆ ਫਾਲੇ ਤਕੜੇ ਆ, ਕੱਢੀ ਜਾਂਦੇ ਸਾਲੇ, ਕੁਛ ਨਹੀਂ ਵਿੰਗਾ ਬੁੰਗਾ ਹੋਇਆ, ਉਸ ਤਰ੍ਹਾਂ ਹੀ ਸਾਲੇ ਫਸੀ ਜਾਂਦੇ।
ਹਾਂ, ਇਹਦਾ ਸਪਰਿੰਗਾਂ ਦਾ ਆਹੀ ਫਾਇਦਾ, ਜੇ ਹੋਵੇ ਦੂਆ ਉਹਨੇ ਲੱਤ ਐ ਮਸ਼ੂਗੀ ਜਾਂ ਟੁੱਟੂਗੀ ਬਸ। ਇਹ ਸਾਲੇ ਫਸ ਕੇ ਨਿਕਲ ਜਾਂਦਾ ਫਿਰ, ਜੇ ਜ਼ਿਆਦਾ ਤਕੜੀ ਜੜ ਆ ਗਈ, ਦੂਈ ਵਾਰ ਫੇਕ ਚ ਲੈਂਦਾ ਹੈ ਫਿਰ ਉਹ ਜੜ ਨੂੰ। ਆਹ ਫਰਕ ਹੈ ਇਹਦਾ, ਠੀਕ ਹੈ। ਢਿੱਲਾ ਕਹਿੰਦਾ ਬੈਠਾ ਇਹ, ਆਹ ਢਿੱਲਾ ਜਿਹਾ ਰਹਿੰਦਾ ਹੈ ਕੁਛ, ਤਿੰਨ ਚਾਰ ਦਿਨ ਹੋ ਗਏ।
ਕੌਣ?
ਹੈ
ਹਵਾ ਲੈਂਦਾ ਹੈ, ਹੋਰ ਕਿਆ।
ਹਵਾ ਕਿੱਥੇ ਆਉਂਦੀ ਉਰੇ?
ਅੱਗ ਪੈਂਦੀ ਉਰੇ।
ਓਏ ਉਰੇ ਤਾਂ ਸੇਕ ਮਾਰਦਾ ਹਵਾ ਥੋੜਾ ਲੰਦਾ ਵੀ ਇੱਥੇ ਸੇਕ ਮਾਰਦਾ ਟਰੈਕਟਰ ਦਾ,
ਢਿੱਲਾ ਜਿਹਾ ਰਹਿੰਦਾ ਇਹ, ਤਿੰਨ ਕੁ ਦਿਨ ਹੋ ਗਏ।
ਇੱਧਰ ਤੇ ਹਵਾ ਆਂਦੀ ਆ।
ਇੱਥੇ ਤੇ ਆਉਂਦੀ ਹਵਾ। ਖੜਾ ਹੋ ਜਾ ਹੁਣ, ਖੜਾ ਹੋ ਜਾ ਪੁੱਤ।
ਨਹੀਂ ਟਿਕਦਾ ਨਹੀਂ ਇਹ। ਇਹਦੇ ਟੈਸਟ ਜੇ ਕਰਾਈਏ ਮੈਂ ਕਹਿੰਦਾ,
ਬੁਆ ਆ ਗਿਆ। ਇਹ ਭੁੱਖ ਘੱਟ ਲੱਗਦੀ ਇਹਨੂੰ। ਉਹ ਬੋਲਾ ਚੱਲ ਚੱਕ ਸਾਈਕਲ ਆਪਣਾ, ਚੱਲ ਤੂੰ ਚੱਲ, ਅਸੀਂ ਵੀ ਆਏ।
ਇਹਦੇ ਟੈਸਟ ਜੇ ਵੀ ਹੁੰਦੇ ਆ।
ਅੱਜ ਗਰਮੀ ਲਿਆਤੀ ਬਾਈ ਸਾਨੂੰ ਤਾਂ, ਗਰਮੀ ਨਾਲ ਭਿੱਜੇ ਪਏ ਆ।
ਜੜ ਨਿਕਲੀ ਵੀ ਬਹੁਤ ਆ।
ਚੁੱਕਣੇ ਨੂੰ ਸਾਡਾ ਘੱਟ ਜ਼ੋਰ ਲੱਗਦਾ, ਜਿਹੜੀ ਮਾੜੀ ਮੋਟੀ ਫਸੀ ਵੀ ਖਿੱਚਣ ਨੂੰ ਜ਼ਿਆਦਾ ਜ਼ੋਰ ਲੱਗਦਾ ਤਾ। ਚੱਲ ਚੱਲ ਚੱਕ ਤੂੰ ਆਪਣਾ ਮੋਟਰਸਾਈਕਲ, ਅਸੀਂ ਤਾਂ ਆਏ ਆਪਣੇ ਮੋਟਰਸਾਈਕਲ ਪਰ, ਤੂੰ ਆਪਣਾ ਚੱਲ। ਕੱਖ ਪਾ ਦੇ ਜਾ ਕੇ ਆ ਗਏ ਅਸੀਂ ਵੀ। ਆਹੋ
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਕੀ ਅੱਜ ਚੱਲਿਆ ਬਾਈ ਟਰੈਕਟਰ ਛੱਡਣ ਚੱਲੇ ਆ,
ਤੇ ਟਰਾਲਾ ਵਧਾਗੀ ਵਧਾਈ ਅੱਜ ਦੀ ਬਾਈ।
ਵਿਦਾਈ ਦੀ ਅੱਜ ਛੱਡਿਆ ਆਉਣਾ।
ਧੰਨਵਾਦ ਹੈ ਆਪਦਾ ਵੀ, ਗੁਲਾਬ ਬਾਈ ਦਾ, ਜਿਹਨੇ ਸੀਜ਼ਨ ਚ ਸਾਰਤਾ ਹੈ।
ਹਾਂ,
ਕਿਆ ਹੋਰ।
ਨਹੀਂ, ਚੰਗੀ ਗੱਲ ਆ ਯਾਰ, ਹਰੇਕ ਬੰਦਾ ਨਹੀਂ ਇਹ ਕਰ ਸਕਦਾ, ਦਲੇਰ ਬੰਦਾ ਹੀ ਕਰ ਸਕਦਾ।
ਹਾਂ,
ਫੇਰ ਵੀ ਦੇਖ ਲੈ, ਮੈਂ ਇਹਦੇ ਕੋਲ ਮੈਂ ਕਹਿੰਦਾ ਮੇਰੇ ਹਲੇ ਦੋ ਤਿੰਨ ਦੋ ਕਿੱਲਿਆਂ ਦੇ ਗੇੜ ਖੜਾ ਜਿਹਾ ਲਿਆਇਆ ਮੈਂ ਇਹਦੇ ਚ ਆਇਆ।
ਨਹੀਂ, ਚੰਗੀ ਗੱਲ ਆ
ਫਿਰ ਬਾਅਦ ਮੈਂ ਨਵੇੜਾ ਵਾਕ ਕਰਿਆ, ਦੋ ਦੋ ਸੌ ਕੁਇੰਟਲ ਗੰਨਾ ਗਿਆ।
ਯਾਰ ਦਲੇਰ। ਮੈਂ ਤੈਨੂੰ ਦੱਸਾਂ, ਜਿੱਦਣ ਤੂੰ ਮੈਨੂੰ ਅਖੀਰਲਾ ਟਰਾਲਾ ਲੈ ਕੇ ਮਿਲਿਆ ਸੁੱਚੇ ਦੀ ਦੁਕਾਨ ਕੋਲ, ਮੈਂ ਉਦਣ ਸੋਚ ਲਿਆ ਮੈਂ ਜੇ ਪਹਿਲਾ ਟਰਾਲਾ ਆ ਜਾਣਾ ਤਾਂ ਕੱਦਾ ਵਿਹਲਾ ਹੋ ਜਾਣਾ ਤਾਂ ਤੈਂ।
ਹੂੰ, ਲਓ ਫਿਰ ਤਾਂ ਚੱਕਦਾ ਤਾਂ ਮੈਂ ਹੁਣ।
ਤਾਂ ਹੀ ਹੁਣ ਬਣਾਇਆ ਬੜਾ ਟਰਾਲਾ। ਹੁਣ ਤੋਂ ਆ ਕੇ ਇਹਨੂੰ ਛੱਡ ਕੇ ਆਉਂਦੇ ਆ ਅੱਜ।
ਸਤਿ ਸ਼੍ਰੀ ਅਕਾਲ ਜੀ।
ਆ ਵੀ ਛੱਡ ਕੇ ਆਉਣੀ ਆ ਭਾਈ ਪੈਪਾਂ। ਉਹਨਾਂ ਦੇ ਲੋਹੇ ਦੀ ਡਿਲੀਵਰੀ ਚੱਲਦੀ ਜਦ ਅਸੀਂ ਆ ਕੱਢੀ ਤੀ ਜੀ ਮੋਟਰ ਚੋਂ।
ਮੈਂ ਕਿ ਮੈਂ ਗਿਰ ਜਾਊਂਗੇ ਯਾਰ। ਛੱਡ ਬਈ ਪਰ ਇੱਧਰ ਛੱਡ ਦੇ, ਛੱਡ ਦੇ, ਛੱਡ ਦੇ।
ਉਹ ਕਹਿੰਦੇ ਤੇ ਕਹਿੰਦੇ ਵੀ ਕਹਿੰਦਾ ਮੈਂ ਕਰ ਰਿਹਾ, ਕਹਿੰਦਾ ਰੇਟ ਪੁੱਛ ਲਈ ਉਹਨਾਂ ਨੂੰ ਭਾਈ, ਮੈਨੂੰ ਦਵਾ ਦੀ।
ਨਾ ਨਾ ਠੀਕ ਆ,
ਠੀਕ ਹੈ,
ਹੂੰ, ਕਹਿੰਦਾ ਸਾਡੇ ਲੋਹੇ ਦੀਆਂ ਪੈਣੀਆਂ
ਵਧੀਆ ਕੰਮ ਆ।
ਨਵੀਂ ਓ ਇਹ, ਤੁਸੀਂ ਕੱਢੀ ਆ, ਨਵੀਂ ਆ ਇਹ।
ਜਮਾ ਹੀ ਨਵੀਆਂ ਇਹ। ਮੈਂ ਤਾਂ ਇਹਨਾਂ ਦੇ ਕਹਿ ਤਾ ਤੇ ਇਹਨਾਂ ਨੂੰ, ਮੈਂ ਭਾਈ ਦੱਸ ਦਿਓ ਕਿੰਨੇ ਪੈਸੇ ਲੈਣੇ ਆ, ਫਿਰ ਕਰਕੇ ਕਰ ਲਿਆ ਤਾਂ
ਨਾ ਠੀਕ ਆ।
ਉਹ ਕਹਿੰਦਾ ਸਾਡੇ ਟੋਟੇ ਪੈਂਦੇ ਹੀ ਰਹਿੰਦੇ ਆ।
ਜਾਣੀ ਪਹਿਲਾਂ ਧਵਾ ਲਿਆ ਉਹ ਆ, ਧਵਾ ਕੇ ਫਿਰ ਪੈਪਾ ਲੱਦੇ
ਸਾਨੂੰ
ਟਰਾਲਾ ਬਾਅਦ ਚ ਲੱਦੇ ਹੋਏ ਪੈਪਾ।
ਕਾਹਦੇ ਉਹ ਸਭ ਦੇ ਭੈਗ ਤੋਂ ਹੋ ਜਾਣੇ, ਜੰਗ ਨਹੀਂ ਹੈਗੀ ਇਹਨਾਂ ਨੂੰ।
ਤੇਰੇ ਵਿੱਚ ਜ- ਆਹ ਨਹੀਂ, ਇਹਦਾ ਜੰਗ ਉਤਰੀ ਹੋ ਜਾਂ ਨਹੀਂ, ਸੋਨਾ ਤਾਂ ਉਤਰੂਗਾ ਹੀ।
ਕੁਝ ਵੀ ਨਹੀਂ ਕਰਨਾ।
ਮੰਨ ਲਾ ਗੱਲ।
ਨਹੀਂ ਪਤਾ ਮਾਂ ਕੁਝ
ਲੈ,
ਹੱਥ ਪਰੇ ਦਿੱਤੇ ਐ ਨਿਕਲਦਾ ਉਹ।
ਨਹੀਂ ਹੁੰਦਾ।
ਹਾਂ,
ਹੱਥ 'ਚ ਤਾਂ ਐ ਨਿਕਲਦਾ ਜਿਕਣਾ ਹਨੇਰੀ ਆ ਗਈ ਹੁੰਦੀ ਆ। ਜਾਣੀ ਧਵਾ ਲਿਆ, ਬਾਅਦ ਚ ਰੱਖੀ ਉਹਨੂੰ, ਨਹੀਂ ਤੇਰੇ ਸਾਰੇ ਚ ਜਰੇ ਜਰ ਹੋ ਜਾਣੀ ਸਰਬਜੀਤ ਦੇ ਕਹਾਣੀ।
ਆਹੋ,
ਉਹ ਇਹਨੇ ਸੁੱਕ ਨਹੀਂ ਜਾਣਾ, ਇਹਨੇ ਸੁੱਕ ਨਹੀਂ ਜਾਣਾ ਜਦ ਕਹਿੰਦੇ ਟਰੇਲੇ ਨੇ
ਕੀ ਨੇ ਫਿਰ ਵੀ ਜਰੇ ਛੱਡੀ ਜਾਣੀ ਇਹਨੇ।
ਉਹਦਾ ਕੋਈ ਚੱਕਰ ਨਹੀਂ ਜੀ, ਆਪਾਂ ਧਵਾ ਕੇ ਬਸ ਛੱਡ ਆਉਣਾ ਉਹਨਾਂ ਨੇ, ਬਾਈ ਆ ਕੇ ਬਿੱਡ ਲੱਗ ਕਣਕ ਵੱਢਣੀ ਆ।
ਆਹੋ, ਉਹਨਾਂ ਨੇ ਵੀ ਫਸਲ ਵੱਢਣੀ ਆ ਕਣਕ ਦੀ।
ਓਹੋ,
ਹੂੰ, ਇਹ ਕਿਹੜਾ ਖੜਨਾ ਜਾ ਕੇ ਟਰਾਲਾ। ਇਹ ਤਾਂ ਆਪਾਂ ਨੇ ਆਪਣੇ ਵੱਲ ਤੇ ਧਵਾ ਕੇ ਛੱਡ ਕੇ ਆਉਣੀਆਂ ਦੋ ਚੀਜ਼ਾਂ ਵੀ ਆਪਣਾ ਕੰਮ ਸਾਰਤਾ ਇਹਨਾਂ ਨੇ।
ਹਾਲੇ ਮੈਂ ਸੋਚਦਾ ਹੁੰਦਾ ਤਾਂ ਹੁਣ ਮੈਂ ਤੈਨੂੰ ਕਿਹਾ ਨਹੀਂ, ਮੈਂ ਇਹਨਾਂ ਨੂੰ ਹਾਲੇ ਆ ਕੇ ਕਿਹਾ ਹੀ ਹੈ, ਮੈਂ ਟਰਾਲੇ ਨਾਲ ਜੇ ਬਿੱਡਾ ਬੰਦਾ ਕਸ ਲੈਣ ਦਾ, ਇਹ ਕਹਿੰਦੇ ਤਾਂ ਚੱਲੇ ਆ।
ਆ ਗਏ ਸਾਰੇ
ਹੂੰ, ਬਿੱਡ ਵਾਲਾ ਉਹ ਖੜਾ ਪਰਾਂ ਪਿੱਛੇ।
ਹਾਂ, ਉਹ ਝੁੰਡੇ ਵਾਲਾ।
ਮੈਂ ਕਹਿੰਦਾ ਥੱਲੇ ਪ- ਪਰਾਲੀ ਰੱਖ ਲਈ, ਪਰਾਲੀ ਦੇ ਉੱਪਰ ਰੱਖ ਦੀ ਉੱਪਰ ਦੇ ਨਾਲ ਤੇ, ਪਰ ਉੱਪਰ ਦਾ ਟਰਾਲਾ ਹੈ ਨਹੀਂ।
ਟਰਾਲੇ ਨੇ ਤਾਂ ਆਰਾਮ ਨਾਲ ਜਾਣਾ ਜੀ, ਰੋਡ ਸਾਫ਼ ਹੈ।
ਟਰਾਲੇ ਦਾ ਤਾਂ ਪਤਾ ਵੀ ਨਹੀਂ ਲੱਗਦਾ ਪਿੱਛੇ ਵੀ ਪਾਇਆ ਵਾ ਕਿ ਨਹੀਂ ਪਾਇਆ ਵਾ।
ਲਿਆ ਲਿਆ
ਦੇਖਿਆ ਨਹੀਂ ਉਦਣ
ਹਾਂ, ਵਜਨ ਮੈਂ ਕਹਿੰਦਾ ਚਾਲੀ ਕੁਇੰਟਲ ਦਾ ਹੁਣ ਟਰਾਲਾ, ਪੰਤਾਲੀ ਕੁਇੰਟਲ ਦਾ।
ਲਿਆ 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 ਇਹਦਾ ਝੋਟਾ ਬੰਦਾ ਤੂੰ
ਟਰਾਲਾ?
ਹਾਂ,
ਟਰਾਲਾ ਹੈਗਾ ਜੀ ਇਹ ਪੈਂਤੀ ਛੱਤੀ ਸੈਂਤੀ ਅਠੱਤੀ ਕੁ ਕੁਆਂਟਲ ਦਾ ਬਿਨਾਂ ਬਿੱਡ ਤੇ।
ਇਹ ਕਹਿੰਦਾ ਆਉਂਦੇ ਥੋੜਾ ਲੱਦਦੇ ਆ ਵਧੀਆ,
ਅਠੱਤੀ ਕੁਇੰਟਲ।
ਹੂੰ, ਅਠੱਤੀ ਉਨਤਾਲੀ ਕੁਆਂਟਲ ਦਾ।
ਇਹ ਸਮਾਨ ਜਿਹਾ ਲੱਦਦੇ ਆ,
ਹੂੰ,
ਖਾ ਲੈਣੀ ਅਸੀਂ ਆਪ ਆ ਕੇ।
ਆਹ ਹੈ ਮੇਨ ਟੋਟਾ ਤਾਂ ਦੇਖ।
ਹੂੰ, ਉੱਪਰ ਵਾਲਾ ਇਹ।
ਹੂੰ,
ਇਹ ਮੇਨ ਆ।
ਹਲੇ ਰੰਗ ਕਹਿੰਦਾ ਤਾਂ ਕਰਾ ਦੀ, ਕਹਿੰਦਾ ਇਹਨਾਂ ਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ।
ਉੱਪਰ
ਹੂੰ, ਨਾ ਵੀ ਰੰਗ ਮਾਰ ਕੇ ਰੱਖ ਦੀ ਕਹਿੰਦਾ। ਅੱਜ ਸਵੇਰੇ ਫੇਰ ਫੋਨ ਕਰਕੇ ਕਹਿੰਦਾ ਉਹ ਨਾ ਉਹ ਨਾ ਭੁੱਲ ਜੀ, ਕਹਿੰਦਾ ਪਾਉਣੀ ਪੈਣਾ ਐਤਕੀ ਟੋਟਾ। ਫੋਨ ਕਰਕੇ ਕਹਿੰਦਾ ਤਾਂ ਖੜਕਾ ਹੀ ਬਹੁਤ ਕਰੀ ਜਾਂਦਾ ਉਹ। ਸਾਫ਼ ਬਾਅਦ ਮਾ ਹੋਣੀ ਆ ਜਦ ਇੱਥੇ ਹੋਣੀ ਆ ਉਹ।
ਉਹ ਮਹਾ ਵਿੱਚ ਤਾਂ ਤੂੜੀ ਵਾਲੀ ਨਿਕਲ ਜੂਗੀ, ਸਮਝਿਆ ਗੱਲ?
ਨਾ ਚਲੋ ਸਫਾਈ।
ਬੰਪਰ ਨੂੰ ਭਾਈ ਰੰਗ ਵੀ ਕਰਾਤਾ,
ਨਾ ਵਧੀਆ ਬਾਈ।
ਉੱਪਰ ਦਾ ਰੰਗ ਜੱਜਦਾ, ਬੈਂਪਰ ਦਾ ਰੰਗ ਜੱਜਦਾ।
ਬਣਾਤਾ ਐਨ ਹੈ। ਹਲੇ ਸਟੀਕਰ ਵਾਲੇ ਦੀ ਦੁਕਾਨ ਹੀ ਦੀ ਖੁੱਲੀ, ਯੂਕੇ ਵਾਲੇ ਲਿਖਾ ਕੇ ਲਿਆਉਣਾ ਇਹਦੇ ਮੈਂ ਯੂਕੇ ਵਾਲੇ ਗਾਹਾਂ ਲਿਖਾ ਦੂੰਗਾ।
ਚਲ ਕੋਈ ਹੈਂ,
ਚੱਲ
ਜਾਂਦਾ ਹੋਇਆ ਲਿਖਾ ਦੇ ਹੁਣ ਤਾਂ, ਜੇ ਛੱਡਣ ਜਾਣਾ
ਹਾਂ, ਹੁਣ ਜਾਣਾ ਬਸ, ਧਵਾ ਕੇ ਲਿਆਉਣ ਤੇ ਆਉਣ ਚੱਲਿਆ ਹੁਣ।
ਤੈਨੂੰ ਬਾਹਰ ਜਾਂਦੀ ਜਾਂਦੀ ਸਾਰੇ ਲੱਕੀ ਦੀ ਦੁਕਾਨ ਕੋਲ ਸਟਿੱਕਰ ਵਾਲਾ ਮਿਲ ਜਾਣਾ, ਬਾਹਰ ਲਿਖਾ ਦੀ ਚਾਹੇ ਭੱਠਾ ਸਾਹਿਬ ਤੈਨੂੰ ਬਾਰੇ ਬਾਹਰ ਦੁਕਾਨਾਂ ਮਿਲ ਜਾਣੀਆਂ।
ਆ ਉੱਥੇ ਹੀ ਲਵਾ ਦੇਣਾ ਤੇ ਸਟੀਕਰ ਦਾ ਲਵਾ।
ਹੂੰ ਤਾਂ ਦੇਖ ਲੂਗਾ ਉਧਰ ਨੂੰ ਘੁੰਮਣਾ ਇਹਨੇ।
ਟਰੈਕਟਰ ਦਾ ਬਹੁਤ ਟੌਪ ਦਾ।
ਥੋੜਾ ਜਿਹਾ ਦੇਖ ਲਈ ਪੇਂਟ ਤੇ ਨਾ ਕਰਨ ਤੇ ਬਾਅਦ ਪੰਦਰਾਂ ਵੀਹ ਦਿਨ ਬਾਅਦ ਇਹ ਮੂਹਰੇ ਲਿਖਾਉਣਾ ਚਾਹੀਦਾ।
ਚੱਲ ਹੁਣ ਦੇਖ ਲੂੰਗੇ। ਤੇਰਾ ਕਿਆ ਕਹਿਣ ਲੱਗਿਆ ਤਾਂ ਮੈਂ ਤੈਨੂੰ ਟਾਇਰ ਦੇਖਦਾ ਬਾਈ।
ਟਾਇਰ ਵਧੀਆ,
ਟਾਇਰ ਇੱਕ ਨੰਬਰ, ਇੱਕ ਨੰਬਰ।
ਹੈਂ, ਰੋਬ ਬਣਾਤਾ ਟਾਇਰਾਂ ਟਰੈਕਟਰ ਦਾ, ਜੁੰਮਾ ਲੱਗਦਾ ਖੜਾ ਹੋਣਾ ਨਾ।
ਹੂੰ ਮੈਂ ਤਾਂ ਟਰੈਕਟਰ ਹੁਣ ਮੂਹਰੇ ਤੇ ਉੱਚਾ ਲੱਗਣ ਲੱਗ ਗਿਆ।
ਬਰਾਬਰ ਹੋ ਗਿਆ ਬਰਾਬਰ।
ਨੰਬਰ ਬੜੇ ਪੈ ਗਿਆ ਨਾ, ਨੰਬਰ ਬੜਾ ਪੈ ਗਿਆ। ਪਹਿਲਾਂ ਛੋਟਾ ਤਾਂ ਨੰਬਰ, ਪਹਿਲਾਂ ਸੱਤ ਦੇ ਤੇ ਹੁਣ ਨੌਂ ਦੇ ਪੈ ਗਏ, ਨੌ ਸੋਲਾਂ।
ਨੰਬਰ ਛੋਟਾ ਤਾਂ ਨੌ ਸੋਲਾਂ। ਅੱਛਾ, ਸਾਡੇ ਵਾਲੇ ਨੌ ਨੱਬੇ ਦੇ ਆ।
ਹੂੰ, ਇਹ ਨੌ ਸੋਲਾਂ
ਓਏ ਚੜ ਉੱਪਰ, ਚੜ ਉੱਪਰ, ਚੜ ਜਾ ਵਿੱਚ ਚੜ।
ਨਾਲੇ ਕਹਿੰਦੇ ਧੋ ਕੇ ਲੱਦਣੇ ਆ ਹਸਵੀਰ। ਅੱਛਾ, ਲੱਦਣੇ ਲੱਗੇ
ਬਾ ਲੱਦ ਦੇਣਾ ਹੁਣ।
ਆ ਵੀ ਝਾੜ ਦੇ ਬਾਈ ਮੜਾ ਜਾ
ਪੈਪ ਝਾੜੇ ਵੀ
ਆ ਚਾੜਤੀ ਬਸ, ਆ ਦੇਖ ਲੈ ਲੈ ਬਸ। ਇਹ ਲੈ ਫੜ ਲੈ, ਹੱਥ ਪਾਈ ਸਵਾਰ ਕੇ ਇਹ ਫੜ। ਚਾਰ ਇੰਚੀ ਹੈ ਨਾ ਸਈਆਂ, ਭਾਰੀ ਹੈ। ਇਹ ਲੈ ਫੜ ਫੜ।
ਲੈ ਵਾਹਿਗੁਰੂ ਦਾ ਨਾਮ ਕਹਿ।
ਆਹ ਪੈਪਾ ਵਧੀਆ ਪੰਜੇ ਨਾ।
ਹਾਂ,
ਹੋਰ ਫੇਰ ਕਾਇਮ ਹੈ
ਠੀਕ ਹੈ। ਤੂੰ ਤਾਂ ਪੱਟ ਕੇ ਫਲਾਂ ਵਾਲੇ ਦਰਖਤ ਲਾ ਦੋ।
ਜਿਹੜੇ ਖਰਾਬ ਤੇ ਉਹਦਾ ਕੁਆੜੀ ਨੂੰ ਵੇਚ ਦਿੱਤੀਆਂ
ਤੂੰ ਤਾਂ ਮੈਂ ਦੇਖਦਾ ਹੁਣ ਇਹਨੂੰ ਕਹਿ ਤਾਂ ਦਿੱਤਾ।
ਮੈਂ ਤਾਂ ਕਿਹਾ ਵੀ ਤੂੰ ਤਾਂ ਪੱਟ ਕੇ ਫਲਾਂ ਵਾਲੇ ਲਾ ਦੋ, ਨਜ਼ਾਰੇ ਲਓ।
ਉਹ ਮਸੀ ਹੋਇਆ ਕਿਤੇ ਨਹੀਂ ਚਾ ਤੂੰ ਛਾਵਾਂ ਉਹਨਾਂ ਦੀ ਹੋਏ ਉਹਨਾਂ ਦੀ ਫਲਾਂ ਵਾਲੇ
ਕੌਣ ਸਾਡੀ ਉਹਦੀ ਵੀ ਬਹੁਤ ਹੋਣੀ ਆ
ਕਾਹਦੀ
ਥੋੜੇ ਆ, ਉੱਥੇ ਤੋਂ ਲੈ ਕੇ ਇੱਥੇ ਤੱਕ ਖੜੇ ਆ।
ਫਲਾਂ ਵਾਲਿਆਂ ਦੀ।
ਹੈ?
ਕੱਲ ਮੈਂ ਵੀ ਲਿਆਂਦਾ ਮੋਟਰ ਪਰ ਲਾਉਣਾ, ਇੱਕ ਲਿਆਂਦਾ ਲੀਚੀ ਦਾ, ਇੱਕ ਚੀਕੂਆਂ ਦਾ ਲਿਆਂਦਾ,
ਹੂੰ,
ਉਹ ਸਭ ਤੋਂ ਵਧੀਆ
ਅਸੀਂ ਲਾਏ ਹੋਏ ਆ ਲੀਚੀ, ਅੱਧੇ ਚੀਕੂ ਦਾ ਲੱਗਿਆ,
ਆ ਲਾਏ ਵੇ ਸੀ ਤਾਂ ਜਾਮਣ ਲਾਈ, ਚੀਕੂ ਲਾਇਆ ਵਿਆ ਸੀ, ਚੀਕੂ ਲਾਇਆ ਵੀ ਜਾਮਣ
ਇੱਕ ਅੰਬ ਇੱਕ ਅੰਬ ਦਾ ਲਿਆਂਦਾ ਪਿਆ ਹੈ।
ਚੀਕੂ ਨੂੰ ਫਲ ਪਿਆ ਵਾ। ਲੈ ਚੀਕੂ
ਸੰਤਰਾ।
ਜਾਣੀ ਤਾਂ ਸਰ
ਇੰਨਾ ਕਾ ਬਾਈ, ਦੇਖ ਲੈ ਇੰਨਾ ਹੈਗਾ, ਉਹਨੂੰ ਫਲ
ਠੀਕ ਨੂੰ ਤਾਂ ਪੈਂਦਾ ਹੀ ਫਲ ਬਹੁਤ ਆ ਵਧੀਆ, ਸਭ ਤੋਂ ਦਰਖਤ।
ਸਰਬ ਜੀ ਇੱਕ ਗੱਲ ਆ, ਇਹਦੀ ਜੜ ਬਹੁਤ ਲੰਬੀ ਜਾਂਦੀ ਤੂੰ ਦੀ।
ਹੂੰ
ਹੁਣ ਜੇ ਤੁਸੀਂ ਉਰੇ ਖੜੇ ਆ ਨਾ ਦਸ ਪੰਦਰਾਂ ਫੁੱਟ ਤੱਕ, ਸਾਡੇ ਨਾਲ ਨਾਲ ਲਾਈ ਵੀ ਉੱਥੇ ਦੋ ਤਿੰਨ ਤੂੰ ਦਰਖਤ ਤੂੰ ਦੇ ਆ, ਮੈਂ ਕਹਿੰਦਾ ਵੀਹ ਵੀਹ ਫੁੱਟ ਤੱਕ ਜੜ ਆਈ ਵੀ ਉਹਨਾਂ ਦੀ।
ਲੈ ਫੜੋ,
ਲੈ ਆਓ ਜੀ, ਜੜ ਲੰਬੀ ਹੁੰਦੀ ਆ।
ਹਾਂ, ਇਹਦੀ ਜੜ ਬਹੁਤ ਲੰਬੀ ਹੁੰਦੀ ਹੈ।
ਦਰਖਤ ਵਧੀਆ ਨਾ, ਛਾਂ ਵਾਲਾ ਤੂੰ
ਇੱਕ ਇਹ ਹੋਏ, ਇੱਕ ਪਿਲਕਣ ਹੋਏ,
ਮੈਨੂੰ ਲੱਗਦਾ ਸਰ ਹਾਂ
ਦੇਖਣ ਦੀ ਤਾਂ ਬਹੁਤ ਜ਼ਿਆਦਾ ਏ
ਪਿਲਕਣ ਤਾਂ
ਅਸੀਂ ਤਾਂ ਐਂ ਥਰੈਸ਼ਰ ਅੰਦਰ ਕਰ ਦੇਣਾ ਫੇਰ।
ਲਾਉਣਾ ਨਹੀਂ।
ਲੈ
ਉਹ ਸਾਡੇ ਰਿਸ਼ਤੇਦਾਰਾਂ ਨੇ ਤੈਨੂੰ ਦੇਖ ਕੇ ਕਹਿੰਦੇ ਅਸੀਂ ਹਸਬੇ ਨੂੰ ਦੇਖ ਕੇ ਟਰੈਕਟਰ ਪੰਜ ਸੌ ਪਚਵੰਜਾ ਲਿਆਏ ਤੇ ਛੇ ਸੌ
ਹਾਂ
ਰੱਖ ਦੇ ਪਿੱਛੇ ਬਾਹਰ ਰੱਖ ਦੇ,
ਪਚਵੰਜਾ ਤੇਰੇ ਵਾਲੇ ਨਾਲ ਦਾ।
ਹਾਂ
ਉਹ ਕਹਿੰਦੇ ਅਸੀਂ ਹੜੰਬਾ ਲਾਉਣਾ ਨਹੀਂ, ਕਹਿੰਦੇ ਬਾਰਾਂ ਨਹੀਂ ਆਉਂਦਾ। ਉਹਨਾਂ ਨੇ ਆਪਣੇ ਦੋ ਕਿੱਲੇ ਸਰੋਂ ਦੇ ਕੱਢ ਲਏ।
ਅੱਖ ਨਾ ਭਾਲੀ
ਉਹ ਬਾਈ ਬੜਾ ਡੈਡੀ ਵਾਰਾ ਖਾਂਦਾ ਹੈਗਾ ਸਰਫ ਡੱਬੇ ਨੂੰ।
ਤਾਂ ਉਹਨਾਂ ਨੇ ਮੇਰੇ ਨਾਲ ਬੈਠੇ ਗੱਲ ਕਰੇ, ਕਹਿੰਦੇ ਸੀ ਹਸਬੀ ਨੂੰ ਦੇਖ ਕੇ ਲਿਆਏ।
ਬਾ ਆਹੀ ਸਮਾਨ ਤਸਵੀਰ ਉਹ ਆਹੀ ਤਾਂ
ਬਾਹੀ ਆ, ਰੱਸੇ ਰੁੱਸੇ ਪਾਤੇ ਟੂਲ ਚ ਬਾ ਠੀਕ ਆਹੀ ਆ।
ਰੱਸਾ ਪਾਤਾ ਦੂਰ ਚ, ਪੈਪਾਂ ਲਾਤੀਆਂ, ਪੱਤੀਆਂ ਵਿੱਚ ਰੱਖਤੀਆਂ, ਆਹੀ ਗੋਤਾ ਬਸ।
ਪੱਤੀਆਂ ਤੇ ਠੀਕ ਹੈ,
ਮੈਂ ਕਹਿੰਦਾ ਇਹਨੂੰ ਧੋਣੇ ਨੂੰ ਛੱਡਿਆ ਆਈਏ
ਉਹ ਆ
ਕਾਹਨੂੰ ਕੱਪੜੇ ਪਾ ਕੇ ਜਾਓ, ਦੋ ਮਿੰਟ ਮੈਂ ਧੋ ਦੇਣਾ ਉਹਨੇ, ਉਧਰ ਆਪਣਾ ਲੱਗ ਜਾਊ।
ਇਹਨੂੰ,
ਠੀਕ ਨਹੀਂ ਗੱਲ?
ਉਹ ਵੀ ਠੀਕ ਹੈ।
ਹੋਰ ਕਿਆ।
ਫੇਰ ਆਉਂਗੇ ਉਰੇ ਤੁਸੀਂ ਨੱਠੇ
ਪਹਿਲਾਂ ਪਤਾ ਕਰਤਾ ਉਹ ਪਟਵਾਰੀ ਦੇ।
ਤੋ ਗਾਹਾਂ ਸਰਵਿਸ ਸਟੇਸ਼ਨ ਥੋੜੇ ਆ, ਫਿਰ ਪਟਵਾਰੀ
ਹਾਂ
ਰਾਤੇ ਧਵਾ ਦੂੰਗੇ ਤਾਂ ਧਵਾ ਦੂੰਗੇ ਕਿਤੇ ਹੋਰ।
ਨਹੀਂ ਹੋਊਗਾ, ਰਸਤੇ ਮੈਂ ਤਾਂ ਹੈਗੇ ਆ। ਹਾਂ, ਉਹ ਬਾਈਪਾਸ ਭਾਈ ਇੱਥੇ ਪਰ ਜਗਦੀਪ ਦਾ ਟਰੈਕਟਰ ਤਾਂ ਉੱਥੇ ਵੀ ਹੈਗਾ, ਅੱਬਲ ਮੈਂ ਤਾਂ ਇੱਥੇ ਹੈਗੇ ਜਾਂ ਫੇਰ ਇੱਥੇ ਕਿਹੜਾ ਧੱਕਾ ਪੈਂਦਾ।
ਹੂੰ
ਜ਼ਿਆਦਾ ਤਾਂ ਐਤਵਾਰ ਆਰ ਬਾਰ ਨੂੰ ਹੁੰਦਾ, ਜਿਹੜੇ ਡਿਊਟੀ ਵਾਲੇ ਨਾ ਫੇਰ ਗੱਡੀਆਂ ਧਵਾਉਂਦੇ, ਫੇਰ ਗੱਡੀਆਂ ਖੜੀਆਂ ਹੁੰਦੀਆਂ, ਨਹੀਂ ਕਿੱਥੇ ਹੁੰਦੀਆਂ।
ਹੂੰ।
ਹੂੰ
ਨਹੀਂ, ਇਹ ਵੀ ਤੇਰੀ ਗੱਲ ਠੀਕ ਆ, ਸਬ ਸਟੇਸ਼ਨ ਬਹੁਤ ਆ।
ਸਵੇਰੇ ਆਊਗਾ ਫਿਰ ਕਿ ਸ਼ਾਮ ਨੂੰ?
ਕਰੇ ਕਿੱਥੇ ਆ?
ਨਾ ਨਾ, ਮੁੜਿਆ ਸੀ ਤਾਂ ਚਾਰ ਘੰਟੇ 'ਚ।
ਉਹ ਜਿਹੜਾ ਇੱਧਰ ਜਾਣਾ ਤੇ ਬਸ ਚੜਿਆ ਹੋਣਾ ਬਸ।
ਬਸ ਛੱਡ ਕੇ ਖਬਰ ਮੈਂ ਫਗਵਾੜੀ ਬੁਲਾ ਲੈਣਾ ਉਹਨੂੰ, ਘਰਾਂ ਜਾਣਾ ਹੀ ਨਹੀਂ।
ਆਹੋ।
ਉਹਨੂੰ ਕਹਿਣਾ ਮੈਨੂੰ ਇੱਥੇ ਹੀ ਆ ਜਾ ਬੱਸ ਅੱਡੇ ਤੇ, ਮੈਂ ਇੱਥੇ ਬੱਸ ਚੜ ਜਾਣਾ, ਮੈਂ ਟਰਾਲੇ ਲੈ
ਉਹ ਵੀ ਠੀਕ ਆ।
ਨਾ ਘਰ ਆਇਆ ਵਿਆ।
ਜਾਣਾ। ਹੈਂ, ਗੁਲਾਬ ਥੋੜੋ ਆ ਵਾ
ਹਾਂ।
ਡਰਾਈਵਰ
ਬੰਦਾ ਉੱਥੇ ਮੁੰਡਾ ਹੋਰ ਕੋਈ।
ਅੱਛਾ ਅੱਛਾ, ਮੈਂ ਤੇ ਆਇਆ ਬਈ ਉਹ।
ਇਹ ਆਪਣੇ ਟਰੈਕਟਰ ਦਾ ਟੂਰ ਮਾ ਪਾਉਣਾ ਹੈ, ਆਪਣੇ ਟਰੈਕਟਰ ਦੇ ਟੂਰ ਚ।
ਉਹ ਘਰੇ ਹੈ। ਹਾਂ, ਘਰੇ ਹੈ।
ਘਰੇ ਹੈ, ਹਾਂ ਘਰੇ ਹੈ, ਘਰੇ ਹੈ।
ਘਰੇ ਹੈ।
ਹਾਂ।
ਚਲੋ ਠੀਕ ਆ ਜੀ,
ਠੀਕ ਆ ਬਾਈ, ਚਲੋ ਫਿਰ ਤੁਰੋ ਸੱਚ ਰੇ।
ਹਾਂ।
ਚੱਲਦੇ ਆ ਹੁਣ, ਮੈਂ ਲਾਪਰੀ ਤੇ ਨੇ ਜਾਣਾ।
ਨਾ, ਵਾਹਿਗੁਰੂ ਦਾ ਨਾਮ ਲੈ ਕੇ ਧਵਾ ਕੇ ਜਾਓ ਆਪਣਾ।
ਹੋਰ ਕੀ।
ਹੂੰ, ਛੱਡਿਆ
ਹੋਰ ਕਿਆ।
ਅਰੇ ਇਹਨੂੰ ਤਾਂ ਹੁਣ ਇੱਧਰ ਇੱਧਰ ਮਾਲੀ ਵਾਲਾ ਖੜਾ ਜਾ,
ਹੁਣ।
ਹੂੰ।
ਇਹ ਮਾਲੀ ਵਾਲਾ
ਤੇ ਤਿੰਨ ਐਂਡ ਕੰਪ ਤਿੰਨ ਐਂਡ ਕੰਪਨੀ ਖੜੀ ਆ।
ਆ ਖੜਾ
ਦਿੰਦਾ ਦਿੰਦਾ ਇਹ ਕੰਪਨੀ
ਧਵਾ ਕੇ ਲਿਆਉਣਾ, ਇਹ ਵੀ ਕੱਲ੍ਹ ਨੂੰ ਧਵਾਉਂਦਾ ਇਹਨਾਂ ਨੇ।
ਮੰਜੀ ਖੋਲ ਦੋ ਜੀ।
ਜਿਹਦੀ ਮਰਜ਼ੀ ਖੋਲ ਦਿੰਦੇ ਆ, ਸ਼ਾਮ ਨੂੰ ਖੋਲ ਦਿੰਦੇ ਅਸੀਂ।
ਹੂੰ, ਦੀ ਮੰਜੀ ਖੋਲ ਕੇ ਧੋ ਦਿੰਦੇ ਆ।
ਇਹਦਾ ਵੀ ਵਿੱਢ ਕੱਸ ਦੇਣਾ ਯਾਰ, ਛੋਟੇ ਮੋਟੇ ਕੰਮ ਨੂੰ ਦਿੰਦਾ ਹਲੇ ਕੰਮ।
ਨਾ ਦਊਗਾ ਪੂਰਾ।
ਪਰ ਸਾ- ਬ- ਬੜਾ ਹੀ ਹੈ, ਛੋਟਾ ਕਿੱਥੇ ਹੈ? ਹੁਣ ਸਾਨੂੰ ਇਹਦੇ ਕਰਕੇ ਛੋਟਾ ਲੱਗੀ ਜਾਂਦਾ,
ਹਾਂ, ਚੱਲ ਜਾਣਾ, ਬੜਾ ਹੀ ਹੋ
ਹਾਂ, ਹੋਰ ਕਿਆ।
ਇਹਦੇ ਕਰਕੇ ਛੋਟਾ ਲੱਗੀ ਜਾਂਦਾ
ਜਾਣਾ।
ਹਾਂ
ਸਾਨੂੰ।
ਇਹ ਬੜਾ ਹੀ ਹੋ ਜਾਣਾ, ਚਲੇ ਜਾਣਾ।
ਹਾਂ
ਆ ਇਹ ਬੜਾ ਹੋ ਜਾਣਾ ਹੁਣ।
ਇਹਦੇ ਵੀ ਚਾਰ ਫੁੱਟ ਬੜਾ ਇਹ ਚੌਦਾਂ, ਇਹ ਸਾਢੇ ਅਠਾਰਾਂ, ਪੰਜ ਸਾਢੇ ਚਾਰ ਫੁੱਟ ਦਾ ਫਰਕ ਆ ਦੇ ਲੈ ਇਹਦਾ ਇਹਦੇ ਨਾਲ।
ਹਾਂ ਹਾਂ। ਖਾਸਾ ਸਮਝ ਲੈ ਵੀ ਆ ਮੁਗਰੀ ਜਿੰਨੇ ਇੰਨਾ ਫਰਕ ਆ ਇਹਦੇ ਜਿੰਨਾ ਆ ਚਾਰ ਫੁੱਟ ਦੀ ਹੋਣੀ ਮੈਂ ਕਹਿੰਦਾ।
ਹੂੰ,
ਬਵੰਜਾ ਇੰਚ, ਬਾਰਾਂ ਚੌਕ ਅੜਤਾਲੀ, ਹਾਂ ਬਸ
ਬਵੰਜਾ ਇੰਚ ਹੈ।
ਆ ਬੋਲੇ ਆ ਵੀ ਲੈ ਲੈ।
ਸਾਢੇ ਚਾਰ,
ਹੂੰ।
ਠੀਕ ਆ ਜੀ ਬਾਈ, ਫਿਰ ਮਿਲਦੇ।
ਪੂਰੀ ਸਾਢੇ ਚਾਰ ਹੈ।